ਸਤਿ ਸ੍ਰੀ ਅਕਾਲ ਜੀ। ਤੁਸੀਂ ਸੁਣ ਰਹੇ ਹੋ BookBaani, ਜਿੱਥੇ ਕਿਤਾਬਾਂ ਬੋਲਦੀਆਂ ਨੇ। ਹਰ ਐਪੀਸੋਡ 'ਚ ਅਸੀਂ ਪੰਜਾਬੀ, ਹਿੰਦੀ ਤੇ ਇੰਗਲਿਸ਼ ਕਹਾਣੀਆਂ ਦਾ ਸਾਰ ਲੈ ਕੇ ਆਉਂਦੇ ਹਾਂ, ਤਾਂ ਜੋ ਹਰ ਕਿਤਾਬ ਦੀ ਸੋਚ ਤੁਹਾਡੇ ਦਿਲ ਤੱਕ ਪਹੁੰਚ ਸਕੇ। ਚਲੋ ਫਿਰ ਸ਼ੁਰੂਆਤ ਕਰਦੇ ਹਾਂ ਇੱਕ ਨਵੇਂ ਸਫ਼ਰ ਦੀ ਕਿਤਾਬਾਂ ਦੇ ਸੰਸਾਰ ਵਿੱਚ। ਸਵਾਗਤ ਹੈ। ਅੱਜ ਅਸੀਂ ਪੰਜਾਬੀ ਸਾਹਿਤ ਦੇ ਇੱਕ ਬਹੁਤ ਹੀ ਖਾਸ ਨਗਮੇ ਦੀ ਗਹਿਰਾਈ ਵਿੱਚ ਉਤਰਾਂਗੇ। ਸਾਡੇ ਕੋਲ ਨੇ ਮਸ਼ਹੂਰ ਲੇਖਕ ਨਾਨਕ ਸਿੰਘ ਦੀ ਕਹਾਣੀ ਕੰਗਣ ਦੇ ਕੁਝ ਅੰਸ਼ ਅਤੇ ਉਸ ਦਾ ਵਿਸਤ੍ਰਿਤ ਵਿਸ਼ਲੇਸ਼ਣ। ਅੱਜ ਸਾਡਾ ਮਕਸਦ ਇਸ ਕਹਾਣੀ ਦੇ ਪਿੱਛੇ ਛੁਪੇ ਮਨੋਵਿਗਿਆਨ, ਰਿਸ਼ਤਿਆਂ ਦੀ ਬਾਰੀਕੀ ਤੇ ਮਾਇਆ ਦੀ ਖੇਡ ਨੂੰ ਸਮਝਣਾ ਹੈ।
ਬਿਲਕੁਲ, ਤੇ ਗੱਲ ਪਤਾ ਕੀ ਹੈ, ਇਹ ਸਿਰਫ ਇੱਕ ਕੰਗਣ ਦੀ ਕਹਾਣੀ ਨਹੀਂ ਹੈ। ਇਹ ਪਿਆਰ, ਹੰਕਾਰ, ਲਾਲਚ ਅਤੇ ਭਰੋਸੇ ਦੇ ਇਮਤਿਹਾਨ ਦੀ ਕਹਾਣੀ ਹੈ। ਅਸੀਂ ਵੇਖਾਂਗੇ ਕਿ ਕਿਵੇਂ ਇੱਕ ਛੋਟੀ ਜਿਹੀ ਚੀਜ਼ ਜਦੋਂ ਇਨਸਾਨੀ ਜਜ਼ਬਾਤਾਂ ਨਾਲ ਟਕਰਾਉਂਦੀ ਹੈ, ਤਾਂ ਰਿਸ਼ਤਿਆਂ ਦੀ ਪੂਰੀ ਦੁਨੀਆ ਹਿਲਾ ਦਿੰਦੀ ਹੈ।
ਠੀਕ ਹੈ, ਤਾਂ ਆਓ ਇਸ ਨੂੰ ਖੋਲ੍ਹ ਕੇ ਵੇਖੀਏ। ਸਭ ਤੋਂ ਪਹਿਲਾਂ ਕਿਰਦਾਰਾਂ ਨੂੰ ਸਮਝਦੇ ਹਾਂ। ਮੁੱਖ ਪਾਤਰ ਹੈ ਜਸਬੀਰ ਸਿੰਘ, ਇੱਕ ਸਾਦਾ, ਮਿਹਨਤੀ ਅਤੇ ਸੱਚਾ ਬੰਦਾ ਜੋ ਮਤਲਬ ਰਿਸ਼ਤਿਆਂ ਨੂੰ ਪੈਸੇ ਧੇਲੇ ਤੋਂ ਉੱਪਰ ਰੱਖਦਾ ਹੈ।
ਹਾਂਜੀ, ਜਸਬੀਰ ਉਸ ਰਵਾਇਤੀ ਸੋਚ ਦਾ ਪ੍ਰਤੀਕ ਹੈ ਜਿੱਥੇ ਪਿਆਰ ਅਤੇ ਭਾਵਨਾਵਾਂ ਹੀ ਅਸਲ ਦੌਲਤ ਹੁੰਦੀਆਂ ਨੇ, ਨਾ ਕਿ ਬਾਹਰੀ ਦਿਖਾਵਾ।
ਤੇ ਉਸ ਦੀ ਪਤਨੀ ਹੈ ਸੋਹਣੀ। ਉਹ ਪਿਆਰ ਕਰਨ ਵਾਲੀ ਹੈ, ਪਰ ਮਾਇਆ ਦੀ ਚਮਕ ਉਸ ਨੂੰ ਜਲਦੀ ਪ੍ਰਭਾਵਿਤ ਕਰ ਦਿੰਦੀ ਹੈ। ਉਹ ਘਰ ਦੀ ਖੁਸ਼ੀ ਵੀ ਚਾਹੁੰਦੀ ਹੈ ਤੇ
ਤੇ ਮਨ ਦੀ ਸ਼ਾਂਤੀ ਵੀ।
ਹਾਂ, ਮਨ ਦੀ ਸ਼ਾਂਤੀ ਵੀ।
ਸੋਹਣੀ ਦਾ ਕਿਰਦਾਰ ਇਸ ਲਈ ਬਹੁਤ ਦਿਲਚਸਪ ਹੈ ਕਿਉਂਕਿ ਉਹ ਅੰਦਰੂਨੀ ਸੰਤੁਸ਼ਟੀ ਅਤੇ ਸਮਾਜਿਕ ਦਬਾਅ ਦੇ ਵਿਚਕਾਰਲੇ ਸੰਘਰਸ਼ ਨੂੰ ਦਰਸਾਉਂਦੀ ਹੈ। ਇਹ ਇੱਕ ਅਜਿਹੀ ਕਸ਼ਮਕਸ਼ ਹੈ ਜਿਸ ਨਾਲ ਮੈਨੂੰ ਲੱਗਦਾ ਹੈ ਬਹੁਤ ਸਾਰੇ ਲੋਕ ਅੱਜ ਵੀ ਜੂਝਦੇ ਨੇ।
ਬਿਲਕੁਲ। ਅਤੇ ਫਿਰ ਆਉਂਦਾ ਹੈ ਜਸਬੀਰ ਦਾ ਦੋਸਤ ਭੁਪਿੰਦਰ, ਸ਼ਹਿਰੀ ਸੋਚ, ਦਿਖਾਵੇ ਨੂੰ ਪਸੰਦ ਕਰਨ ਵਾਲਾ। ਕਹਾਣੀ ਵਿੱਚ ਅਸਲ ਹਲਚਲ ਇਹੀ ਪੈਦਾ ਕਰਦਾ ਹੈ, ਹੈ ਨਾ?
ਦੇਖੋ, ਇੱਥੇ ਜੋ ਗੱਲ ਗੌਰ ਕਰਨ ਵਾਲੀ ਹੈ, ਉਹ ਇਹ ਹੈ ਕਿ ਭੁਪਿੰਦਰ ਇੱਕ ਬਾਹਰੀ ਪ੍ਰਭਾਵ ਹੈ। ਉਹ ਤੁਲਨਾ ਦੀ ਉਸ ਆਵਾਜ਼ ਨੂੰ ਦਰਸਾਉਂਦਾ ਹੈ ਜੋ ਅਕਸਰ ਸਾਡੇ ਮਨਾਂ ਵਿੱਚ ਸ਼ੱਕ ਦਾ ਬੀਜ ਬੀਜ ਦਿੰਦੀ ਹੈ।
ਅਤੇ ਆਖਿਰ ਵਿੱਚ ਕੰਗਣ ਖੁਦ। ਸਾਡੇ ਸਰੋਤ ਇਸ ਨੂੰ ਇੱਕ ਪ੍ਰਤੀਕਾਤਮਕ ਪਾਤਰ ਕਹਿੰਦੇ ਨੇ। ਇਹ ਮਾਇਆ, ਹੰਕਾਰ, ਧਨ ਅਤੇ ਰਿਸ਼ਤੇ ਦੀ ਪਰਖ ਦਾ ਚਿੰਨ੍ਹ ਹੈ।
ਹਾਂ, ਤੇ ਇਹ ਇੱਕ ਬਹੁਤ ਹੀ ਮਹੱਤਵਪੂਰਨ ਸਾਹਿਤਿਕ ਜੁਗਤ ਹੈ। ਕੰਗਣ ਨੂੰ ਇੱਕ ਕਿਰਦਾਰ ਵਜੋਂ ਪੇਸ਼ ਕਰਕੇ ਨਾਨਕ ਸਿੰਘ ਇਹ ਦਰਸਾਉਂਦੇ ਨੇ ਕਿ ਕਿਵੇਂ ਬੇਜਾਨ ਚੀਜ਼ਾਂ ਵੀ ਸਾਡੇ ਜਜ਼ਬਾਤਾਂ ਤੇ ਹਾਵੀ ਹੋ ਸਕਦੀਆਂ ਨੇ।
ਜਦੋਂ ਅਸੀਂ ਆਪਣਾ ਹੰਕਾਰ ਉਹਨਾਂ ਨਾਲ ਜੋੜ ਲੈਂਦੇ ਹਾਂ।
ਬਿਲਕੁਲ, ਜਦੋਂ ਹੰਕਾਰ ਵਿੱਚ ਆ ਜਾਂਦਾ ਹੈ।
ਚਲੋ, ਹੁਣ ਕਹਾਣੀ ਦੇ ਤਹਿ ਤੱਕ ਚੱਲਦੇ ਹਾਂ। ਸ਼ੁਰੂਆਤ ਬਹੁਤ ਖੂਬਸੂਰਤ ਹੈ। ਜਸਬੀਰ ਬਾਜ਼ਾਰ ਵਿੱਚ ਇੱਕ ਸੁੰਦਰ ਕੰਗਣ ਦੇਖਦਾ ਹੈ, ਆਪਣੀ ਪਤਨੀ ਸੋਹਣੀ ਬਾਰੇ ਸੋਚਦਾ ਹੈ ਅਤੇ ਪਿਆਰ ਨਾਲ ਘਰ ਲੈ ਆਉਂਦਾ ਹੈ। ਤੇ ਸੋਹਣੀ ਦੀਆਂ ਅੱਖਾਂ ਖੁਸ਼ੀ ਨਾਲ ਚਮਕ ਉੱਠਦੀਆਂ ਨੇ।
ਪਰ ਇਹ ਖੁਸ਼ੀ ਬਹੁਤੀ ਦੇਰ ਨਹੀਂ ਰਹਿੰਦੀ।
ਨਹੀਂ ਰਹਿੰਦੀ।
ਉਸੇ ਦਿਨ ਭੁਪਿੰਦਰ ਘਰ ਆਉਂਦਾ ਹੈ ਅਤੇ ਇੱਕ ਅਜਿਹਾ ਵਾਕ ਬੋਲਦਾ ਹੈ ਜੋ ਸਭ ਕੁਝ ਬਦਲ ਦਿੰਦਾ ਹੈ।
ਹਾਂ, ਇੱਥੋਂ ਹੀ ਗੱਲ ਅਸਲ ਵਿੱਚ ਦਿਲਚਸਪ ਹੋ ਜਾਂਦੀ ਹੈ।
ਭੁਪਿੰਦਰ ਕਹਿੰਦਾ ਹੈ, "ਜਸਬੀਰ, ਇਹ ਤਾਂ ਬਹੁਤ ਸਾਦਾ ਕੰਗਣ ਹੈ। ਸ਼ਹਿਰ ਵਿੱਚ ਤਾਂ ਇਸ ਤੋਂ ਕਈ ਗੁਣਾ ਸੋਹਣੇ ਮਿਲਦੇ ਹਨ।" ਬਸ ਆਹ ਇੱਕ ਵਾਕ ਸੋਹਣੀ ਦੇ ਮਨ ਵਿੱਚ ਤੁਲਨਾ ਦਾ ਬੀਜ ਬੀਜ ਦਿੰਦਾ ਹੈ।
ਇੱਥੇ ਜੋ ਗੱਲ ਦਿਲਚਸਪ ਹੈ, ਉਹ ਇਹ ਹੈ ਕਿ ਨਾਨਕ ਸਿੰਘ ਤੁਲਨਾ ਨੂੰ ਖੁਸ਼ੀ ਦੀ ਸਭ ਤੋਂ ਵੱਡੀ ਦੁਸ਼ਮਣ ਵਜੋਂ ਪੇਸ਼ ਕਰਦੇ ਨੇ। ਸੋਹਣੀ ਲਈ ਉਹ ਕੰਗਣ ਅਚਾਨਕ ਪਿਆਰ ਦੇ ਪ੍ਰਤੀਕ ਤੋਂ ਬਦਲ ਕੇ ਉਸ ਦੀ ਆਪਣੀ ਕਦਰ ਦਾ ਮਾਪਦੰਡ ਬਣ ਜਾਂਦਾ ਹੈ।
ਬਿਲਕੁਲ ਸਹੀ। ਇਸ ਤੋਂ ਬਾਅਦ ਸੋਹਣੀ ਦਾ ਨਜ਼ਰੀਆ ਪੂਰੀ ਤਰ੍ਹਾਂ ਬਦਲ ਜਾਂਦਾ ਹੈ। ਉਹ ਜਸਬੀਰ ਦੇ ਪਿਆਰ ਤੇ ਸ਼ੱਕ ਕਰਨ ਲੱਗਦੀ ਹੈ। ਉਹ ਕਹਿੰਦੀ ਵੀ ਹੈ, "ਲੋਕਾਂ ਦੇ ਘਰ ਸੁਨਹਿਰੇ ਕੰਗਣ ਤੇ ਸਾਡੇ ਘਰ ਇਹ ਸਾਦਾ ਚੂੜੀ।"
ਅਤੇ ਜਸਬੀਰ ਦਾ ਜਵਾਬ, "ਸੋਹਣੀਏ, ਪਿਆਰ ਵੱਡਾ ਹੈ, ਕੰਗਣ ਛੋਟਾ।" ਇਹ ਕਹਾਣੀ ਦਾ ਸਾਰ ਹੈ, ਪਰ ਉਸ ਸਮੇਂ ਸੋਹਣੀ ਤੇ ਇਸ ਦਾ ਕੋਈ ਅਸਰ ਨਹੀਂ ਹੁੰਦਾ। ਇਹ ਇੱਕ ਡੂੰਘੇ ਮਨੋਵਿਗਿਆਨਿਕ ਨੁਕਤੇ ਨੂੰ ਉਜਾਗਰ ਕਰਦਾ ਹੈ। ਕਈ ਵਾਰ ਤੋਹਫੇ ਪਿੱਛੇ ਛੁਪੇ ਪਿਆਰ ਨਾਲੋਂ ਵੱਧ ਉਸ ਦੀ ਕੀਮਤ ਨੂੰ ਕਦਰ ਦਾ ਪ੍ਰਤੀਕ ਮੰਨ ਲਿਆ ਜਾਂਦਾ ਹੈ।
ਅੱਛਾ, ਤਾਂ ਇਹ ਇੱਕ ਮਹੱਤਵਪੂਰਨ ਸਵਾਲ ਖੜ੍ਹਾ ਕਰਦਾ ਹੈ ਕਿ ਅਸੀਂ ਪਿਆਰ ਨੂੰ ਮਾਪਦੇ ਕਿਵੇਂ ਹਾਂ।
ਹਾਂਜੀ, ਬਿਲਕੁਲ।
ਅਤੇ ਇਸ ਦਾ ਅਸਰ ਪੂਰੇ ਘਰ ਦੇ ਮਾਹੌਲ ਤੇ ਪੈਂਦਾ ਹੈ। ਹਾਸਾ, ਮਜ਼ਾਕ ਅਤੇ ਪਿਆਰ ਭਰੀਆਂ ਗੱਲਾਂ ਸਭ ਘੱਟ ਹੋ ਜਾਂਦੀਆਂ ਹਨ। ਜਸਬੀਰ ਦੁਖੀ ਅਤੇ ਹੈਰਾਨ ਹੈ। ਸੋਚਦਾ ਹੈ ਕਿ ਮੇਰੇ ਪਿਆਰ ਦੀ ਕੋਈ ਕੀਮਤ ਨਹੀਂ, ਕਿ ਇੱਕ ਕੰਗਣ ਹੀ ਸਭ ਕੁਝ ਤੋਲ ਦੇਵੇਗਾ।
ਇਹ ਦਰਸਾਉਂਦਾ ਹੈ ਕਿ ਕਿਵੇਂ ਇੱਕ ਬਾਹਰੀ ਭੌਤਿਕ ਇੱਛਾ ਇੱਕ ਘਰ ਦੇ ਅੰਦਰੂਨੀ ਭਾਵਨਾਤਮਕ ਮਾਹੌਲ ਨੂੰ ਜ਼ਹਿਰੀਲਾ ਕਰ ਸਕਦੀ ਹੈ। ਉਹਨਾਂ ਦੀ ਗੱਲਬਾਤ ਵਿੱਚ ਆਇਆ ਸੁੱਕਾਪਨ ਕਿਸੇ ਵੀ ਲੜਾਈ ਝਗੜੇ ਨਾਲੋਂ ਵੱਧ ਤਕਲੀਫਦੇਹ ਹੈ।
ਸਹੀ ਗੱਲ ਹੈ। ਕਹਾਣੀ ਅੱਗੇ ਵਧਦੀ ਹੈ ਤੇ ਭੁਪਿੰਦਰ ਦੁਬਾਰਾ ਆਉਂਦਾ ਹੈ।
ਹੋਰ ਅੱਗ ਲਾਉਣ।
ਹਾਂ, ਬਿਲਕੁਲ। ਉਹ ਆ ਕੇ ਸੋਹਣੀ ਨੂੰ ਹੋਰ ਉਕਸਾਉਂਦਾ ਹੈ। ਉਹ ਕਹਿੰਦਾ ਹੈ, ਜੇ ਜਸਬੀਰ ਨਹੀਂ ਦੇ ਸਕਦਾ ਤਾਂ ਆਪਣੇ ਹੱਕ ਲਈ ਕਿਵੇਂ ਖੜ੍ਹੇ ਹੋਵੋਗੇ? ਉਹ ਇਸ ਨੂੰ ਹੱਕ ਦਾ ਮਸਲਾ ਬਣਾ ਦਿੰਦਾ ਹੈ।
ਜੇਕਰ ਅਸੀਂ ਇਸ ਨੂੰ ਵੱਡੇ ਪਰਿਪੇਖ ਨਾਲ ਜੋੜੀਏ ਤਾਂ ਭੁਪਿੰਦਰ ਉਸ ਆਧੁਨਿਕ ਉਪਭੋਗਤਾਵਾਦੀ ਸੋਚ ਦੀ ਨੁਮਾਇੰਦਗੀ ਕਰਦਾ ਹੈ ਜੋ ਅਕਸਰ ਸਵੈ ਮਾਣ ਨੂੰ ਚੀਜ਼ਾਂ ਨਾਲ ਜੋੜਦੀ ਹੈ। ਤੇ ਜਦੋਂ ਜਸਬੀਰ ਨੂੰ ਪਤਾ ਲੱਗਦਾ ਹੈ ਕਿ ਉਸ ਦੇ ਰਿਸ਼ਤੇ ਨੂੰ ਹੁਣ ਇੱਕ ਭੌਤਿਕ ਪੈਮਾਨੇ ਤੇ ਤੋਲਿਆ ਜਾ ਰਿਹਾ ਹੈ, ਤਾਂ ਉਸ ਦਾ ਦਿਲ ਟੁੱਟ ਜਾਂਦਾ ਹੈ।
ਫਿਰ ਜਸਬੀਰ ਆਪਣੀ ਹੀਨ ਭਾਵਨਾ ਨਾਲ ਲੜਨ ਤੋਂ ਬਾਅਦ ਇੱਕ ਫੈਸਲਾ ਲੈਂਦਾ ਹੈ। ਉਹ ਇੱਕ ਨਵਾਂ, ਬਹੁਤ ਮਹਿੰਗਾ ਅਤੇ ਸੋਹਣਾ ਕੰਗਣ ਖਰੀਦ ਲਿਆਉਂਦਾ ਹੈ। ਪਰ ਜਦੋਂ ਉਹ ਸੋਹਣੀ ਨੂੰ ਦਿੰਦਾ ਹੈ ਤਾਂ ਉਹ ਲੈ ਨਹੀਂ ਪਾਉਂਦੀ। ਇਹ ਕਹਾਣੀ ਦਾ ਸਭ ਤੋਂ ਵੱਡਾ ਮੋੜ ਹੈ।
ਇੱਥੇ ਵਿਡੰਬਨਾ ਬਹੁਤ ਸ਼ਕਤੀਸ਼ਾਲੀ ਹੈ। ਸੋਹਣੀ ਨੂੰ ਉਹ ਚੀਜ਼ ਮਿਲ ਜਾਂਦੀ ਹੈ ਜੋ ਉਸ ਨੂੰ ਲੱਗਦਾ ਸੀ ਕਿ ਉਹ ਚਾਹੁੰਦੀ ਹੈ, ਪਰ ਉਸ ਦੀ ਕੀਮਤ ਬਹੁਤ ਜ਼ਿਆਦਾ ਹੁੰਦੀ ਹੈ।
ਪਰ ਬਹੁਤ ਜ਼ਿਆਦਾ। ਉਸ ਦਾ ਅਹਿਸਾਸ, ਮੇਰੀ ਜ਼ਿੱਦ ਨੇ ਮੇਰੇ ਘਰ ਦੀ ਖੁਸ਼ੀ ਲੈ ਲਈ, ਇਹ ਬਹੁਤ ਡੂੰਘਾ ਹੈ। ਉਹ ਸਮਝ ਜਾਂਦੀ ਹੈ ਕਿ ਪ੍ਰਤੀਕ ਦਾ ਪਿੱਛਾ ਕਰਦਿਆਂ ਉਸਨੇ ਅਸਲ ਚੀਜ਼ ਯਾਨੀ ਖੁਸ਼ੀ ਨੂੰ ਤਬਾਹ ਕਰ ਦਿੱਤਾ।
ਅੰਤ ਵਿੱਚ ਸੋਹਣੀ ਰੋ ਪੈਂਦੀ ਹੈ ਅਤੇ ਮਾਫੀ ਮੰਗਦੀ ਹੈ, "ਮੈਨੂੰ ਮਾਫ ਕਰ ਦੇ ਜਸਬੀਰ, ਮੈਨੂੰ ਕਦਰ ਨਹੀਂ ਸੀ, ਪਿਆਰ ਦੀ ਕੀਮਤ ਨਹੀਂ ਸੀ।"
ਅਤੇ ਜਸਬੀਰ ਦਾ ਆਖਰੀ ਕੰਮ ਮੁਆਫੀ ਅਤੇ ਸਮਝਦਾਰੀ ਵਾਲਾ ਹੈ। ਉਹ ਕੰਗਣ ਸੋਹਣੀ ਦੇ ਹੱਥ ਵਿੱਚ ਰੱਖ ਕੇ ਕਹਿੰਦਾ ਹੈ, "ਕੰਗਣ ਦੋ ਨਹੀਂ, ਇੱਕ ਹੀ ਕਾਫੀ ਹੈ, ਜੇ ਰਿਸ਼ਤਾ ਮਜ਼ਬੂਤ ਹੋਵੇ।" ਕਹਾਣੀ ਦਾ ਅੰਤ ਪਦਾਰਥਵਾਦ ਉੱਤੇ ਪਿਆਰ ਦੀ ਜਿੱਤ ਨਾਲ ਹੁੰਦਾ ਹੈ।
ਤਾਂ ਇਸ ਸਭ ਦਾ ਕੀ ਮਤਲਬ ਹੈ? ਆਓ ਇਸ ਕਹਾਣੀ ਦੇ ਮੁੱਖ ਸੰਦੇਸ਼ਾਂ ਤੇ ਇੱਕ ਨਜ਼ਰ ਮਾਰੀਏ। ਪਹਿਲਾ, ਮੇਰੇ ਖਿਆਲ 'ਚ ਪਿਆਰ ਦੀ ਕੀਮਤ ਮਾਇਆ ਨਾਲ ਨਹੀਂ ਤੋਲੀ ਜਾ ਸਕਦੀ।
ਦੂਜਾ, ਜੇਕਰ ਹੰਕਾਰ ਸ਼ਾਮਿਲ ਹੋ ਜਾਵੇ ਤਾਂ ਇੱਕ ਛੋਟੀ ਜਿਹੀ ਗੱਲ ਵੀ ਬਹੁਤ ਵੱਡਾ ਜ਼ਖਮ ਬਣ ਸਕਦੀ ਹੈ।
ਸਹੀ ਗੱਲ ਹੈ। ਤੀਜਾ, ਕਿਸੇ ਵੀ ਰਿਸ਼ਤੇ ਦੀ ਨੀਂਹ ਭਰੋਸਾ ਅਤੇ ਕਦਰ ਹੁੰਦੀ ਹੈ, ਤੋਹਫੇ ਨਹੀਂ। ਅਤੇ ਸਭ ਤੋਂ ਜ਼ਰੂਰੀ, ਤੁਲਨਾ ਘਰ ਦੀ ਖੁਸ਼ੀ ਦੀ ਸਭ ਤੋਂ ਵੱਡੀ ਦੁਸ਼ਮਣ ਹੈ। ਨਾਨਕ ਸਿੰਘ ਨੇ ਬਹੁਤ ਖੂਬਸੂਰਤੀ ਨਾਲ ਦਰਸਾਇਆ ਹੈ ਕਿ ਕੰਗਣ ਸਿਰਫ ਧਾਤੂ ਦਾ ਟੁਕੜਾ ਨਹੀਂ, ਸਗੋਂ ਰਿਸ਼ਤੇ ਦੀ ਅਸਲ ਪਰਖ ਹੈ।
ਇੱਕ ਛੋਟੀ ਜਿਹੀ ਚੀਜ਼ ਬਾਰੇ ਕਿੰਨੀ ਸ਼ਕਤੀਸ਼ਾਲੀ ਕਹਾਣੀ ਹੈ।
ਸੱਚਮੁੱਚ ਇਹ ਕਹਾਣੀ ਇੱਕ ਸੋਚ ਛੱਡ ਜਾਂਦੀ ਹੈ। ਇਹ ਸਾਨੂੰ ਸੋਚਣ ਲਈ ਮਜਬੂਰ ਕਰਦੀ ਹੈ ਕਿ ਸਾਡੇ ਆਪਣੇ ਜੀਵਨ ਵਿੱਚ ਸਾਡਾ ਕੰਗਣ ਕੀ ਹੈ। ਉਹ ਕਿਹੜੀ ਛੋਟੀ ਜਿਹੀ ਚੀਜ਼ ਹੈ ਜਿਸ ਨੂੰ ਅਸੀਂ ਅਣਜਾਣੇ ਵਿੱਚ ਆਪਣੇ ਰਿਸ਼ਤਿਆਂ ਤੋਂ ਵੱਡਾ ਬਣਾ ਰਹੇ ਹਾਂ?
ਜੇ ਤੁਹਾਨੂੰ ਸਾਡੀ ਇਹ ਕਹਾਣੀ ਪਸੰਦ ਆਈ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਮੈਂਟ 'ਚ ਦੱਸੋ ਕਿਹੜੀ ਕਿਤਾਬ ਦੀ ਸਮਰੀ ਤੁਸੀਂ ਸੁਣਨਾ ਚਾਹੁੰਦੇ ਹੋ ਅਗਲੇ ਐਪੀਸੋਡ 'ਚ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਇੱਕ ਨਵੀਂ ਕਿਤਾਬ ਨਾਲ। BookBaani, ਜਿੱਥੇ ਹਰ ਕਿਤਾਬ ਬੋਲਦੀ ਹੈ।